Hello guys, welcome to my new vlog. ਤੇ ਗਾਇਜ਼, ਅਸੀਂ ਮੰਗਾਇਆ ਸੀ ਪਾਰਸਲ। ਪਾਰਸਲ ਕੀ ਸੀ? ਤੇ ਮੀਸ਼ੋ ਤੋਂ ਮੰਗਾਇਆ ਸੀ। ਤੇ ਅੱਜ ਤੁਹਾਨੂੰ ਵਿਖਾਉਣੇ ਕੀ ਮੰਗਾਇਆ ਵਾ। ਤੇ ਹੈ
ਮੈਂ ਬਹੁਤ
ਗਾਇਜ਼, ਆ ਮੰਗਾਇਆ ਵਾ, ਇਹਨੂੰ ਆਪਾਂ ਓਪਨ ਕਰਨ ਲੱਗੇ ਆ। ਪਰੇ ਹੋ ਨਾ ਬੇਟਾ। ਖਾਣ ਵਾਲੀ ਚੀਜ਼ ਨਹੀਂ ਹੈਗੀ। ਲਾਈਨ ਲਾ ਕੇ ਬਹਿ ਗਏ ਜੀ। ਅਰੇ ਪਰੇ ਹੋ ਪੁੱਤ, ਅੱਖ 'ਚ ਵੱਜ ਜੂਗੀ।
ਆ ਗਈ ਬੋਤਲ।
ਬੋਤਲ ਨਹੀਂ ਆਈ।
ਆ ਗਈ ਆ। ਕੀ ਆ? ਕੀ ਆ?
ਇਹ ਗਾਇਸ, ਇਹ ਹੈਗਾ ਵਾ ਲਿਕਵਿਡ। ਲਿਕਵਿਡ ਹੈਗਾ ਸਿਲਵਰ ਕਲੀਨ ਕਰਨ ਵਾਲਾ। ਤੇ ਆਪਣੇ ਕੋਲ ਸਿਲਵਰ ਵਾਧੂ ਪਿਆ ਹੈਗਾ ਸੀ। ਹੁਣ ਆਪਾਂ ਕਰਦੇ ਹਾਂ ਇਹਨੂੰ ਸਿਲਵਰ ਸਾਫ਼ ਕਰਦੇ ਹਾਂ।
ਬੋਤਲ।
ਵੇਖਦੇ ਨਾਲੇ ਕਿ ਇਹ ਮੀਸ਼ੋ ਦਾ ਪ੍ਰੋਡਕਟ ਆ, ਹੁੰਦਾ ਵੀ ਹੈਗਾ ਕੁਛ ਕਿ ਨਹੀਂ, ਜਾਂ ਐਵੇਂ ਹੀ ਆ। ਆ ਵੇਖੋ ਗਾਇਜ਼, ਇਹ ਹੈਗਾ ਵਾ ਸਿਲਵਰ ਦਾ। ਇਹ ਹੈਗਾ 300 ਰੁਪਏ ਦਾ ਆਇਆ ਵਾ।
ਮੰਮੀ, ਪਾਪਾ ਦਾ ਕਾਰਡ ਵੀ ਭੇਜਿਆ ਈ।
ਇਹਨੂੰ ਹੁਣ ਸਾਫ਼ ਕਰਦੇ ਆ, ਫਿਰ ਵੇਖਦੇ ਹਾਂ।
ਆਵੇ ਪਾਪਾ ਦਾ ਕਾਰਡ।
ਵੇਟ ਗਾਇਸ, 2 ਮਿੰਟ ਹੁਣ ਵੇਟ ਕਰੋ ਤੇ ਮਿਲਦੇ ਆ ਤੁਹਾਨੂੰ ਹੁਣ ਸਿਲਵਰ ਦੇ ਨਾਲ, ਨਾਲੇ ਪਾਣੀ ਦੇ ਨਾਲ। ਓਕੇ ਜੀ, ਓਕੇ, ਬਾਏ। ਆ ਹੈਗੀ ਆ ਹਰਦੀਪ ਦੀ ਚੈਨ ਚਾਂਦੀ ਦੀ। ਇਹ ਨਾ ਇਹ ਹੈਗੀ ਆ ਚਾਂਦੀ ਦੀ ਚੈਨ, ਜਿੱਤੇ ਮੇਰਾ ਤੇ ਹਰਦੀਪ ਦਾ ਨਾਮ ਲਿਖਿਆ ਹੋਇਆ ਹੈ।
ਬਹੁਤ ਗੰਦੀ। ਹਾਏ।
ਆਹ ਵੇਖੋ, ਇਹ ਨਾ ਕਾਲੀ ਪੈ ਗਈ ਆ, ਪਤਾ ਨਹੀਂ ਕਿਉਂ ਕਾਲੀ ਪੈ ਗਈ। ਹੈਗੀ ਸਿਲਵਰ ਦੀ ਪਿਓਰ। ਤੇ ਇਹਨੂੰ ਹੁਣ ਆਪਾਂ ਡਿਪ ਕਰਕੇ ਦੇਖਦੇ ਹਾਂ ਕਿ ਇਹ ਪ੍ਰੋਡਕਟਸ ਕੰਮ ਕਰਦਾ ਵੀ ਆ ਕਿ ਨਹੀਂ।
ਪ੍ਰੋਡਕਟ। ਚਲੋ ਗਾਇਸ, ਕਰਦੇ ਆ। ਚਲੋ ਗਾਇਸ, ਕਰਦੇ ਆ। ਚਲੋ ਗਾਇਸ, ਆਪਾਂ ਕਰਦੇ ਆ। ਮੰਮੀ ਕੋਲੀ।
ਹਾਏ ਹਾਏ ਗਾਇਸ, ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਹੈ,
ਹਾਏ।
ਬਹੁਤ ਜ਼ਿਆਦਾ ਸਮੈਲ ਆਉਂਦੀ ਆ ਇਹਦੀ।
ਗਾਇਸ, ਬੜੀ ਗੰਦੀ, ਗਾਇਸ, ਬੜੀ ਗੰਦੀ ਸਮੈਲ ਜੇ। ਇਹਦੀ ਟੰਗ ਤੇ ਵੇਖ।
ਉੱਥੇ ਪਰੇ ਕਰ ਮੈਨੂੰ ਤਾਂ।
ਹਾਂ ਤੇਰੀ ਬੜੀ ਗੰਦੀ ਓ।
ਇਹ ਗਾਇਸ ਆਪਾਂ ਲੈਵਾਂਗੇ, ਇੱਥੇ ਰੱਖ। ਇਹਦੇ ਵਿੱਚ ਹੁਣ ਆਪਾਂ ਚੈਨ ਪਾਵਾਂਗੇ। ਵਾਓ,
ਇਹਨੇ ਕੰਮ ਨਹੀਂ ਕੀਤਾ।
ਕਿਉਂ ਨਹੀਂ ਕੀਤਾ? ਉਧਰ ਦੇਖ।
ਗਾਇਸ, ਆਹ ਵੇਖੋ।
ਗਾਇਸ, ਆ ਵੇਖੋ, ਤੁਹਾਡੇ ਸਾਹਮਣੇ ਹੀ ਹੈਗਾ ਏ।
ਕਾਲੀ ਤੋਂ ਉਦੋਂ ਚਿੱਟੀ ਹੋ ਗਈ।
ਆਹ ਵਾਲਾ ਕਾਲੀ ਤੋਂ ਬਿਲਕੁਲ ਸਾਫ਼ ਹੋ ਗਈ, ਮੈਲ ਲੱਥ ਗਈ।
ਪਰ ਬੋ ਵੀ ਬੜੀ ਆਉਂਦੀ ਆ।
ਆ ਵੇਖੋ, ਸਾਰਾ ਹੀ ਸਾਫ਼ ਹੋ ਗਿਆ। ਇਹ ਬਿਛੂਏ ਹੈਗੇ ਮੇਰੇ।
ਗਾਇਸ, ਸੱਚੀ ਬੜੀ ਕਾਲੀ ਸੀ।
ਵੇਖਿਆ ਹੀ ਨਾ ਕਿੰਨੀ ਕਾਲੀ ਹੈਗੀ ਸੀ।
ਪਰ ਪਹਿਲੇ ਗੰਦੇ ਵੀ ਬੜੇ ਆ।
ਲੈ।
ਇਹਨੇ ਤੇ ਬੋ ਕਰਦੀ ਆ।
ਇਹਨੂੰ ਨਾ ਛੇੜ, ਇਹਨੂੰ ਨਾ ਛੇੜੇ, ਲਿਕੁਇਡ ਹੈਗਾ ਕੁਝ।
ਲੈ ਫਲੈਟ ਵਧਾਈ ਨਹੀਂ ਹੈ, ਕੈਮਰਾ ਖਰਾਬ ਕਰ।
ਹੈ।
ਇੰਨੀ ਬੋ ਹੁੰਦੀ ਆ।
ਗਾਇਸ, ਤੁਸੀਂ ਦੇਖ ਸਕਦੇ ਜੇ ਕਿੰਨੀ ਸਾਫ਼ ਹੋ ਗਈ ਆ ਇਹ। ਬਿਲਕੁਲ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਪਈ ਹੈਗੀ ਇਹਨੂੰ, ਨਾ ਕੁਝ ਮਲਣ ਦੀ, ਨਾ ਕੁਝ ਵੀ ਕਰਨ ਦੀ।
ਰੱਖ ਦੇ।
ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ। ਮੈਂ ਬ੍ਰਸ਼ ਲੈ ਕੇ ਆਉਣੀ ਆ।
ਆਪਣੀ ਆਹ ਰਿੰਗ ਵੀ ਲਾ ਦੋ ਮੰਮਾ।
ਇਹ ਮੇਰੀ ਰਿੰਗ ਹੈਗੀ ਆ ਚਾਂਦੀ ਦੀ। ਇਹਨੂੰ ਕਰਕੇ ਵੇਖਾਂ ਸਾਫ਼ ਕਿ ਕਿੰਨੀ ਕੁ ਸਾਫ਼ ਹੁੰਦੀ ਆ।
ਮੰਮਾ, ਉੱਪਰ ਤੇਰਾ ਨਾਮ ਆ।
ਹਾਂ।
ਥੱਲੇ ਪਾਪਾ ਦਾ ਹੀ ਹੈ ਨਾ?
ਗਾਇਸ, ਸਾਫ਼ ਹੋ ਗਈ। ਇਹ ਮੇਰੇ ਪਤੀ ਦੇ ਪੈਸੇ ਵਸੂਲ ਹੋ ਗਏ।
ਮੰਮੀ, ਪਾ ਦੂੰ।
ਐਵੇਂ ਗਾਇਸ, ਸਾਰੇ ਸਾਫ਼ ਹੋ ਗਏ।
ਆ ਵੇਖੋ।
ਇੱਧਰ ਦੇਖੋ, ਸਾਰੇ ਕਲੀਨ ਹੋ ਗਏ ਆ। ਆ ਮੇਰਾ ਬ੍ਰੈਸਲੇਟ ਹੈਗਾ, ਪਰ ਇਹ ਹੈਗਾ ਟੁੱਟਾ। ਇਹ ਮੇਰਾ ਬ੍ਰੈਸਲੇਟ ਹੈਗਾ ਕਾਲਾ, ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਜੇ। ਇਹਨੂੰ ਮੈਂ ਪਾਇਆ ਨਹੀਂ, ਅਸੀਂ ਕਹਾਂ ਪਰਸ ਦੇ ਵਿੱਚੋਂ ਕੱਢਿਆ ਵਾ। ਹੁਣ ਆਪਾਂ ਇਹਨੂੰ ਪਾ ਕੇ ਦੇਖਦੇ ਹਾਂ।
ਓਏ, ਪੂਰਾ ਸਾਫ਼ ਨਹੀਂ ਹੁੰਦੇ।
ਮਨਤ, ਨਾ ਛੇੜ। ਮਨਤ, ਹੱਥ ਧੋ ਲਾ ਜਾ ਕੇ, ਇਹ ਲਿਕਵਿਡ ਲੜਨ ਦਿਆ ਏ, ਮੈਨੂੰ ਪਤਾ ਲੱਗਣ ਦਿਆ ਏ। ਜਾ ਕੇ ਹੱਥ ਧੋ ਕੇ ਆ।
ਗਾਇਸ, ਆ ਵੀ ਨਾ ਬਹੁਤ ਜ਼ਿਆਦਾ ਸਾਫ਼ ਹੋ ਗਿਆ ਜੇ। ਇੱਧਰ ਦੇਖੋ, ਆ ਵੇਖੋ, ਸਾਰਾ ਸਾਫ਼ ਹੋ ਗਿਆ। ਪਰ ਇਹ ਮੇਰਾ ਬ੍ਰੈਸਲੇਟ ਹੈ ਨਾ, ਇਹ ਬ੍ਰੈਸਲੇਟ ਮੇਰਾ ਤਾਂ ਨਹੀਂ ਮੈਂ ਪਾਉਂਦੀ ਕਿ ਇਹਦੀ ਆ ਵੇਖੋ, ਆ ਜਿਹੜੀ ਇਹਦੀ ਨੁੱਕਰ ਹੈਗੀ ਆ ਨਾ ਇਹਦੀ, ਇਹ ਟੁੱਟੀ ਹੋ ਗਈ ਆ। ਆ ਵੇਖੋ, ਇਹਨੂੰ ਸਿਰਫ ਸੁਨਿਆਰੇ ਕੋਲ ਜਾ ਕੇ ਇਹਨੂੰ ਵੈਲਡਿੰਗ ਕਰਵਾਵਾਂਗੇ, ਫੇਰ ਜਾ ਕੇ ਇਹ ਸਹੀ ਹੋਣੀ ਆ। ਤੇ ਇਹ ਮੈਂ ਤਦ ਕਰਕੇ ਨਹੀਂ। ਪਾਣੀ ਦੇਖੋ, ਇੱਧਰ ਦੇਖੋ, ਕਿੰਨੀ ਸੋਹਣੀ ਸਾਫ਼ ਹੋ ਗਿਆ। ਪਾਣੀ ਦੇਖੋ, ਪਾਣੀ ਮੈਲਾ ਮੈਲਾ ਹੋ ਗਿਆ ਆ। ਵੇਖੋ ਕਿੰਨਾ ਗੰਦਾ ਹੋ ਗਿਆ, ਸਾਰੇ ਗੰਦਗੀ ਲੱਥ ਗਈ ਇਹਦੇ ਤੇ, ਸਾਫ਼ ਹੋ ਗਿਆ। ਮੇਰੀ ਰਿੰਗ ਕਿੱਥੇ ਗਈ? ਮੇਰੀ ਰਿੰਗ ਆ, ਮੇਰੀ ਰਿੰਗ ਵੀ ਸਾਫ਼ ਹੋ ਗਈ ਜੇ, ਇੱਕਦਮ ਐ ਚਮਕਣ ਦਿਆ ਵੀ। ਗਾਇਸ, ਹੁਣ ਆਪਾਂ ਇਹਨਾਂ ਨੂੰ ਕਲੀਨ ਕਰਕੇ ਲਿਆਉਂਦੇ ਪਾਣੀ ਦੇ ਵਿੱਚੋਂ। ਪਾਣੀ ਪਾਏ, ਪਾਣੀ ਵੀ ਨਾਲ ਨਾਲ ਹੀ, ਮਤਲਬ ਅਜੇ ਵੀ ਇਹ ਸਾਫ਼ ਹੋਣ ਦੀ ਆ। ਇਹਦਾ ਐਨ ਚੰਗੀ ਤਰ੍ਹਾਂ ਸਾਫ਼ ਹੁੰਦੇ, ਜੋ ਜੋ ਕਾਲਾ ਪਾਣੀ ਸੀ ਨਾ, ਸਾਰਾ ਸਾਫ਼ ਹੋਣ ਦਿਆ। ਗਾਇਜ਼, ਤੁਸੀਂ ਦੇਖ ਹੀ ਸਕਦੇ ਜੇ, ਕੋਈ ਹੈਗਾ ਨਹੀਂ ਆ, ਮੀਸ਼ੋ ਦਾ ਪ੍ਰੋਡਕਟਸ ਹੈਗਾ ਵਾ, ਪਰ ਇਹ ਕੀ ਇੱਕਦਮ ਵਧੀਆ ਕੁਆਲਿਟੀ 'ਚ ਵੀ ਤੇ ਪੈਸੇ ਵੀ ਵਸੂਲ ਆ ਤੇ ਆਪਣਾ ਕੰਮ ਵੀ ਪੂਰਾ ਹੋ ਗਿਆ। ਹਲੋ, ਜਿਹਦੀ ਹੈਗੀ ਚੈਨ ਉਹਨੂੰ ਕਹਿੰਦੇ ਆਪਣੇ ਪਾ ਤੇ ਨਾਲੇ ਗਾਲਾਂ ਨਾ ਕੱਢੀ ਹੁਣ ਜਿੰਨੇ ਲਾ ਕੇ ਦੇਣੀ ਆ। ਗਾਇਜ਼, ਇਹ ਮੇਰੀ ਐਨੀਵਰਸਰੀ ਦੇ ਨਾਲ ਗਿਫਟ ਬਣਾ ਕੇ ਦਿੱਤਾ ਸੀ ਇਹ।
ਗਾਇਸ,
ਗਾਇਜ਼, ਮੈਂ ਐਨੀਵਰਸਰੀ, ਇਹਨਾਂ ਦਾ ਨਾਂ ਹੈਗਾ ਵਾ, ਮੈਂ ਬੜੇ ਸ਼ੌਂਕ ਨਾਲ ਬਣਾਈ ਸੀ, ਪਰ ਇਹ ਨਾ ਖਰਾਬ ਹੋ ਗਈ ਸੀ। ਹਾਂਜੀ, ਪੈਸੇ ਵਸੂਲ।
ਗਾਇਸ, ਮੈਂ ਬਣਾ ਕੇ ਦਿੱਤਾ।
ਇਹ ਇਹਨੇ ਬਣਾ ਕੇ ਦਿੱਤਾ। ਨਹੀਂ, ਇਹ ਇਹਨਾਂ ਨੇ ਮੈਨੂੰ ਛੋਟੀਆਂ ਛੋਟੀਆਂ ਵਾਲੀਆਂ ਜਿਹੜੀਆਂ ਗੋਲਡ ਦੀਆਂ, ਮੈਨੂੰ ਇਹ ਬਣਾ ਕੇ ਦਿੱਤੇ ਸੀ। ਐਨੀਵਰਸਰੀ ਗਿਫਟ ਬੈਕ ਕੀਤਾ ਸੀ ਗਿਫਟ ਇਹਨਾਂ ਜਿਹੜਾ, ਤੇ ਉਹ ਹੁਣ ਮੈਂ ਪਾਈਆਂ ਲਾ ਕੇ ਵਿਖਾ ਨਹੀਂ ਸਕਦੀ ਤੁਹਾਨੂੰ। ਇਹ ਪੱਕੀਆਂ ਪਰਮਾਨੈਂਟ ਹੀ ਪਈਆਂ ਹੋਈਆਂ ਵਾ ਗੋਲਡ ਦੀਆਂ। ਤੇ ਛੋਟੀਆਂ ਛੋਟੀਆਂ ਚੀਜ਼ਾਂ ਵਾ ਜੋ ਕਿ ਇੰਨੇ ਮੂਮੈਂਟ ਹੈਗੇ ਆ ਜਿਹੜੇ ਅਸੀਂ ਕੈਦ ਨਹੀਂ ਕੀਤੇ। ਮਤਲਬ ਉਦੋਂ ਇੰਨਾ ਹੈ ਨਹੀਂ ਸੀ ਪਤਾ ਵੀਡੀਓ ਵੀਡੀਓ ਦਾ, ਤੇ ਹੁਣ ਹੀ ਹੋਇਆ ਵਾ, ਤੇ ਤਾਂ ਕਰਕੇ। ਤੇ guys, thank you, thank you.
Welcome.
ਗਾਲਾਂ ਕੱਢਣ ਦੇ ਆਈ ਗਾਇਸ ਤੁਹਾਡੇ ਨਹੀਂ
ਗਾਇਸ, ਮੈਂ ਤਾਂ ਚੋਰੀ ਚੋਰੀ ਮੈਂ ਆਰਡਰ ਮੰਗਾ ਲੈਂਦੀ ਪਰ ਉਹ ਮੈਨੂੰ ਪਤਾ ਲੱਗ ਜਾਂਦਾ, ਮੈਨੂੰ ਫੋਨ ਆ ਜਾਂਦਾ ਉਹਨਾਂ ਦਾ।
ਮਗੋ।
ਉਹ ਆ ਗਿਆ ਅੱਜ ਫੇਰ ਦੇ ਗਿਆ, ਪਰਸੋਂ ਇੱਕ ਦੇ ਗਿਆ।
ਤੇ ਗਾਇਸ, ਹੁਣ ਮਿਲਦੇ ਤੁਹਾਨੂੰ ਥੋੜੀ ਦੇਰ ਦੇ ਵਿੱਚ। ਬਣੇ ਰਹੋ ਸਾਡੇ ਵਲੌਗ ਦੇ ਨਾਲ, ਵਲੌਗ ਸਾਡਾ ਪੂਰਾ ਵੇਖਿਓ। सिर पे हैट और आंख पे चश्मा, पैरों के में है काले बूट, अटक अटक कर चलते हैं, हेलो सबसे करते हैं। ਬਸ।
ਹੁਣ ਕੰਮ ਕਰਦਾ ਸਵੇਰ ਦਾ ਟਾਈਮ 10, ਪੂਰੇ 10:30 ਦਾ ਹੋ ਗਿਆ। ਤੇ ਗਾਇਸ, ਮਿਲਦੇ ਹਾਂ ਤੁਹਾਨੂੰ ਕੱਲ ਆਪਾਂ ਅਗਲੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਆਪਾਂ ਇੱਥੋਂ ਹੀ ਖਤਮ ਕਰਦੇ ਹਾਂ ਤੇ ਕੱਲ ਨਵੇਂ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਫਿਰ ਵੀਡੀਓ। ਜਾਵਾਂਗੇ ਬਾਜ਼ਾਰ ਤੇ ਵੀ ਤੁਹਾਨੂੰ ਦਿਖਾਵਾਂਗੇ। ਇਹਦੇ ਬੇਟੀ ਜੇ ਅਗਲੇ ਬਲੌਗ ਦੇ ਵਿੱਚ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਸਾਡੇ ਚੈਨਲ ਦਾ ਨਾਂ ਹੈਗਾ ਜੀ ਹਰਦੀਪ ਔਰ ਕੋਮਲ ਤੇ ਨਾਂ ਹੈਗਾ ਨਿਰੰਜਨ ਜੀ। ਤੇ ਮਿਲਦੇ ਆ ਤੁਹਾਨੂੰ ਕੱਲ ਨਵੇਂ ਬਲੌਗ।